ਬੇਹੱਦ ਮੰਦਭਾਗੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇ ਇੱਕ ਨੌਜਵਾਨ ਦਾ ਦੁਬਈ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇਹ ਨੌਜਵਾਨ ਜਲੰਧਰ ਦੇ ਕੈਂਟ ਹਲਕੇ ਜਮਸ਼ੇਰ ਦੇ ਪੱਤੀ ਸੇਖੋਂ ਦਾ ਰਹਿਣ ਵਾਲਾ ਸੀ। 34 ਸਾਲਾ ਨੌਜਵਾਨ ਦੀ ਦੁਬਈ ਦੇ ਵਿੱਚ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਦਾ ਨਾਮ ਪੰਕਜ ਡੋਲ ਦੱਸਿਆ ਜਾ ਰਿਹਾ। ਉਸ ਦੀ ਸੂਚਨਾ ਉਸ ਦੇ ਦੁਬਈ ਵਿੱਚ ਰਹਿੰਦੇ ਹੀ ਛੋਟੇ ਭਰਾ ਗੁਰਪ੍ਰੀਤ ਦੇ ਵੱਲੋਂ 9:30 ਵਜੇ ਘਰ ਫੋਨ ਕਰਕੇ ਦਿੱਤੀ ਗਈ ਹੈ। ਕਿਸੇ ਦੀ ਹੋ ਰਹੀ ਲੜਾਈ ਨੂੰ ਛੁਡਵਾਉਣ ਦੇ ਲਈ ਨੌਜਵਾਨ ਗਿਆ ਸੀ, ਉੱਥੇ ਹੀ ਲੜਾਈ ਦਾ ਖੁਦ ਸ਼ਿਕਾਰ ਹੋ ਗਿਆ। ਗੋਪੀ ਨੇ ਦੱਸਿਆ ਕਿ ਪੰਕਜ ਐਤਵਾਰ ਨੂੰ ਦੁਬਈ ਦੇ ਸ਼ਹਿਰ ਅਲਕੋਜ਼ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਤੋਂ ਘਰ ਵੱਲ ਨੂੰ ਵਾਪਸ ਆ ਰਿਹਾ ਸੀ। ਇਸ ਦੌਰਾਨ ਰਸਤੇ ਵਿੱਚ ਇੱਕ ਪੱਗ ਬੰਨੀ ਨੌਜਵਾਨ ਨੇ ਉਸ ਨੂੰ ਰੋਕ ਲਿਆ। ਮਾਮੂਲੀ ਵਿਵਾਦ ਤੋਂ ਬਾਅਦ ਤੇਜ਼ ਧਾਰ ਹਥਿਆਰ ਦੇ ਨਾਲ ਉਸ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਇਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ। ਮਾਂ-ਬਾਪ ਦੇ ਹਾਲਾਤ ਵੀ ਜਿਹੜੇ ਨੇ ਨਾਜ਼ੁਕ ਬਣੇ ਹੋਏ ਨੇ। ਤਸਵੀਰਾਂ ਵਿੱਚ ਘਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੋਗ ਦੀ ਲਹਿਰ ਚੱਲ ਰਹੀ ਹੈ। ਇਸ ਵਕਤ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ।
ਗੱਲਬਾਤ ਹੋਈ ਹੈ, ਤੁਹਾਨੂੰ ਕੀ ਪਤਾ ਲੱਗਿਆ ਕਿ ਮੁੰਡੇ ਦੇ ਬਾਹਰ ਤੁਹਾਡੀ ਡੈਥ ਹੋ ਗਈ ਹੈ?
ਡੈਥ ਦਾ ਹੀ ਪਤਾ ਲੱਗਾ ਬਸ। ਕੋਈ ਵੈਰ ਨਹੀਂ ਸੀ ਉਹਦਾ, ਕੋਈ ਵਿਰੋਧ ਨਹੀਂ ਸੀਗਾ ਤੇ ਸਾਰਿਆਂ ਨੂੰ ਪੁੱਛ ਲਓ। ਕੋਈ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਲਾਗ ਡਾਟ ਚ, ਕਿਉਂ ਨਹੀਂ ਲਾਗ ਡਾਟ ਚ। ਮੁੰਡਾ ਜਿਹੜਾ ਉਹ ਫੋਟੋ ਵੀ ਤੁਹਾਨੂੰ ਆ ਗਈ ਹੋਣੀ ਆ, ਪਤਾ ਨਹੀਂ।
ਕਿੰਨੇ ਸਾਲ ਗਏ ਨੂੰ ਹੋ ਗਏ ਸੀ ਦੁਬਈ ਨੂੰ?
ਦੁਬਈ ਨੂੰ 11 ਸਾਲ।
ਕਿੰਨੀ ਕੀ ਉਮਰ ਹੋਣੀ ਤੁਹਾਡੇ ਮੁੰਡੇ ਦੀ?
34 ਕੁ ਸਾਲ।
ਤੋ ਕੀ ਉਹਦੀ ਭੈਣ, ਕਿੰਨੇ ਭਰਾ ਤੋਂ ਕਿੰਨੇ ਭੈਣਾਂ ਹੈ ਉਹਨਾਂ ਦੀਆਂ?
ਇੱਕ ਭੈਣ ਹੈ, ਦੋ ਭਰਾ ਸੀ।
ਤਾਂ ਦੂਜਾ ਭਰਾ ਕਿੱਥੇ ਹੈ ਇਸ ਟਾਈਮ?
ਉਹ ਇਸ ਟਾਈਮ ਬਾਹਰ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਕਦ ਹੋ ਗਈ ਸੀ?
ਐਤਵਾਰ, ਐਤਵਾਰ ਸਾਨੂੰ ਤਾਂ ਫੋਨ ਹੀ ਆਇਆ ਬਸ।
ਕੋਈ ਰੰਜਿਸ਼ ਵਗੈਰਾ ਕਿਸੇ ਦੇ ਨਾਲ?
ਨਾ, ਕਿਸੇ ਦੇ ਨਾਲ ਰੰਜਿਸ਼ ਨਹੀਂ ਸੀਗਾ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਖੂਨ ਦਾ ਬਦਲਾ ਖੂਨ ਲੈਣਾ। ਸਾਨੂੰ ਜਿੱਦਾਂ ਸਾਡਾ ਪੁੱਤ ਮਾਰਿਆ, ਇੱਦਾਂ ਸਾਨੂੰ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਇੱਧਰ ਜਮਸ਼ੇਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੇਂਟ ਵਗੈਰਾ ਤੁਸੀਂ ਆਪਣੇ ਨੇ ਦਿੱਤੀ?
ਨਹੀਂ ਕੀਤੀ।
ਹੁਣ ਤੁਸੀਂ ਕੰਪਲੇਂਟ ਦਰਜ ਕਰਾਓਗੇ ਇਸ ਟਾਈਮ? ਕੰਪਲੇਂਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਹੁਣ?
ਕਰਾਵਾਂਗੇ, ਕਰਾਵਾਂਗੇ।
Bureau report, the 7 News India.